ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸੀਗੇ abbotsford ਤੇ ਵੈਦਰ ਕੀ ਆ, ਬਸ ਮੀਂਹ ਪੈ ਰਿਹਾ। 12 ਕੁ ਦੇ ਆਸ-ਪਾਸ, 12 ਵਜੇ ਦੇ ਆਸ-ਪਾਸ ਆਪਾਂ ਘਰ ਤੋਂ ਨਿਕਲੇ ਸੀਗੇ ਤੇ ਫਿਰ ਆਪਾਂ ਆ ਗਏ ਕੋਸਕੋ ਦੇ ਵੇਅਰ ਹਾਊਸ। ਕੋਸਕੋ ਦੇ ਵੇਅਰ ਹਾਊਸ ਆ ਜਿਹੜੇ ਆਲ ਅਰਾਊਂਡ ਦਾ ਵਰਲਡ ਹੈਗੇ ਨੇ ਤੇ ਇੱਥੋਂ ਆਪਾਂ ਨੂੰ ਸਾਰੀਆਂ ਹਾਊਸ ਹੋਲਡ ਚੀਜ਼ਾਂ ਮਿਲ ਜਾਂਦੀਆਂ, ਜਿਹੜੀ ਵੀ ਤੁਹਾਨੂੰ ਚਾਹੀਦੀ ਆ, electronic, grocery, whatever you want. ਸਭ ਤੋਂ ਪਹਿਲਾਂ ਇੱਥੇ ਜਿਹੜਾ ਕਾਊਂਟਰ ਸੀ, ਉਹ ਟੈਲੀਵਿਜ਼ਨਸ ਦਾ ਸੀਗਾ। ਉਹਦੇ ਤੋਂ ਬਾਅਦ ਫਿਰ ਮੈਂ ਦੇਖੇ ਇੱਥੇ ਸੈੱਲ ਫੋਨਸ ਤੇ ਆਈਪੈਡ ਸੀਗੇ। Then ਆਪਾਂ ਅੱਗੇ ਚਲੇ ਗਏ ਤੇ ਅੱਗੇ ਇੱਥੇ ਹਰ ਇੱਕ ਬ੍ਰੈਂਡ ਦੀਆਂ ਵਾਚਿਸ ਲੱਗੀਆਂ ਹੋਈਆਂ ਸੀਗੀਆਂ। ਬਹੁਤ ਹੀ ਵੱਡਾ ਵੇਅਰ ਹਾਊਸ ਹੈਗਾ ਤੇ ਤਰ੍ਹਾਂ ਤਰ੍ਹਾਂ ਦੇ ਇੱਥੇ ਹਰੇਕ ਚੀਜ਼ ਰੱਖੀ ਹੋਈ ਆ ਆਪਣੀ ਆਪਣੀ ਜਗ੍ਹਾ ਤੇ। ਇਕੱਠ ਬਹੁਤ ਜ਼ਿਆਦਾ ਸੀਗਾ। ਅੱਗੇ ਆ ਤੌਲੀਆਂ ਦਾ ਕਾਊਂਟਰ ਆਇਆ ਤੇ $32 ਦਾ ਵੀ ਤੌਲੀਆ ਇੱਥੇ ਲੱਗਾ ਹੋਇਆ ਸੀਗਾ। ਓ ਮਾਈ ਗੋਡ, ਇੰਨਾ ਮਹਿੰਗਾ ਸਮਾਨ ਇੱਥੇ! ਤਾਈਓ ਆਪਣੇ ਜਿਹੜੇ ਪਹਿਲਾਂ ਵਾਲੇ ਰਹਿੰਦੇ ਨੇ ਇੰਡੀਆ ਵਾਲੇ ਉੱਥੇ, ਉਹ ਪਹਿਲਾਂ ਇੰਡੀਆ ਤੋਂ ਹੀ ਸਮਾਨ ਲਿਜਾਣਾ ਪ੍ਰੈਫਰ ਕਰਦੇ ਆ। ਤੇ ਢੇਰਾਂ ਦੇ ਢੇਰ ਲੱਗੇ ਹੋਏ ਸੀ ਕੱਪੜਿਆਂ ਦੇ, ਸਸਤੇ ਵੀ ਸੀਗੇ। ਮੈਂ ਪਿਊਮਾ ਦਾ ਦੇਖਿਆ ਸੀ ਇੱਕ $15 ਦਾ। ਤੇ ਆ ਖਾਣ ਪੀਣ ਦੇ ਸਮਾਨ ਦਾ ਅੱਗੇ ਕਾਊਂਟਰ ਆ ਗਿਆ ਸੀਗਾ। ਜਿਹਨੂੰ ਵੀ ਜਿਹੜੀ ਚੀਜ਼ ਚਾਹੀਦੀ ਹੈ ਚੱਕੋ। ਫਿਰ ਅਸੀਂ ਸੈਲਫ ਚੈੱਕਆਊਟ ਤੇ ਆ ਗਏ ਸੀਗੇ। ਸੈਲਫ ਚੈੱਕਆਊਟ ਤੇ ਕਿੰਨੇ 6 ਕਾਊਂਟਰ ਲੱਗੇ ਹੋਏ ਸੀਗੇ ਤੇ ਜਿਹੜੇ ਦੂਸਰੇ ਕਾਊਂਟਰ ਸੀਗੇ, ਉਹ ਤਾਂ ਪਤਾ ਹੀ ਨਹੀਂ ਕਿੰਨੇ ਸੀਗੇ। ਫੂਡ ਕੋਰਟ ਤੇ ਅਸੀਂ ਫਿਰ ਇੱਥੋਂ ਆਪਣਾ ਸਮਾਨ ਕਰਾ ਕੇ, ਰਸੀਦ ਲੈ ਕੇ ਤੇ ਅਸੀਂ ਵੇ ਟੂ ਆਊਟ ਹੋ ਗਏ ਸੀਗੇ। ਤੇ ਬਾਹਰ ਨੂੰ ਜਾਣ ਵਾਸਤੇ ਵੀ ਇੱਥੇ ਲਾਈਨ ਲੱਗੀ ਹੋਈ ਸੀ। This is a tyre center ਤੇ ਇੱਥੋਂ ਆਪਾਂ ਆਪਣੀ ਗੱਡੀਆਂ ਦੇ ਟਾਇਰ ਲੈ ਸਕਦੇ ਹਾਂ, ਮੈਂਬਰਸ਼ਿਪ ਕਾਰਡ, ਜਿਹੜਾ ਵੀ ਤੁਹਾਨੂੰ ਕਨਵੀਨੀਐਂਟ ਲੱਗਦਾ। ਤੇ ਅੱਗੇ ਬੀਬੀ ਖੜੇ ਸੀਗੇ ਤੇ ਰਸੀਟਸ ਚੈੱਕ ਕਰਕੇ ਬਾਅਦ ਭੇਜ ਰਹੇ ਸੀਗੇ। ਕੀ ਦੇਖ ਰਹੇ ਹੋਣੇ ਆ ਵੀ ਕਿਹਨੇ ਕਿੰਨੇ ਦਾ ਮੱਥਾ ਟੇਕਿਆ, ਟੇਕਿਆ ਵੀ ਹੈਗਾ ਕਿ ਛੱਡ ਚੱਲੇ ਨੇ, ਆਹੀ ਕੁਛ ਦੇਖਦੇ ਹੋਣੇ ਆ, ਪਤਾ ਨਹੀਂ। ਤੇ ਅੱਗੇ ਫਿਰ ਆਪਾਂ ਬਾਹਰ ਨੂੰ ਚੱਲ ਪਏ ਸੀਗੇ। ਲਾਈਨ ਵਾਈਜ਼ ਜਾ ਰਹੇ ਸੀ ਸਾਰੇ। ਫਿਰ ਆਪਾਂ ਇੱਥੋਂ ਐਗਜ਼ਿਟ ਕੀਤਾ ਤੇ ਆਪਣੀ ਗੱਡੀ ਵੱਲ ਨੂੰ ਚਲੇ ਗਏ। ਸਮਾਨ ਰੱਖਿਆ ਗੱਡੀ 'ਚ, ਥੋੜ੍ਹਾ ਜਿਹਾ ਸਮਾਨ ਸੀਗਾ, ਟਰੋਲੀ ਦੀ ਵੀਡੀਓ ਬਣਾਉਣੀ ਭੁੱਲ ਗਏ। ਤੇ ਆਹ ਪੰਪ ਆ, ਇੱਥੇ ਵੀ ਮੇਲਾ ਹੀ ਲੱਗਿਆ ਹੋਇਆ ਸੀਗਾ। ਤੇ ਅਨਦਰ ਥਿੰਗ ਜਿਹੜੀ ਮੈਂ ਨੋਟ ਕੀਤੀ ਆ, ਉਹ ਇਹ ਆ ਵੀ ਇੱਥੇ ਪੰਪ ਨੂੰ ਗੈਸ ਸਟੇਸ਼ਨ ਬੋਲਦੇ ਆ ਤੇ ਜਿਹੜਾ ਡੀਜ਼ਲ ਤੇ ਪੈਟਰੋਲ ਆ, ਜਿਹੜਾ ਵੀ ਮਰਜ਼ੀ ਪਵਾਉਣਾ, ਤੇ ਉਹਨਾਂ ਨੂੰ ਵੀ ਇਹਨਾਂ ਨੇ ਗੈਸ ਹੀ ਬੋਲਣਾ। ਤੇ ਅੱਜ ਦੇ ਵਾਸਤੇ ਇੰਨਾ ਹੀ ਸੀਗਾ। Thank you.